Praise the Lord. Okay, ਅੱਜ ਅਸੀਂ ਆਨੰਦ ਦੇ ਬਾਰੇ ਵਿੱਚ ਸਿੱਖਾਂਗੇ ਯਸਾਯਾਹ ਦੀ ਕਿਤਾਬ ਪਵਿੱਤਰ ਬਾਈਬਲ ਦੇ ਵਿੱਚੋਂ, ਉਹਦਾ 61 ਨੰਬਰ ਅਧਿਆਏ ਤੇ 10 ਨੰਬਰ ਆਇਤ, Book of Isaiah chapter 61 verse 10th। ਉਹਦੇ ਵਿੱਚ ਇਦਾਂ ਲਿਖਿਆ ਆ, ਮੈਂ ਯਹੋਵਾ ਵਿੱਚ ਬਹੁਤ ਖੁਸ਼ ਹੋਵਾਂਗਾ। ਹਾਲੇਲੂਇਆ। ਕਿੰਨਾ ਖੁਸ਼ ਹੋਵਾਂਗਾ ਤੇ ਕਿਹਦੇ ਵਿੱਚ ਖੁਸ਼ ਹੋਵਾਂਗਾ? ਯਹੋਵਾ ਕੌਣ ਆ? ਪਰਮੇਸ਼ਵਰ। ਸੋ ਬਾਣੀ ਸਾਨੂੰ ਕਹਿੰਦੀ ਆ ਵੀ ਤੁਸੀਂ ਪਰਮੇਸ਼ਵਰ ਦੇ ਵਿੱਚ ਰਹਿ ਕੇ ਖੁਸ਼ ਰਵੋ। ਬਹੁਤ ਸਾਰੇ ਲੋਕ ਪਰਮੇਸ਼ਵਰ ਦੇ ਵਿੱਚ ਹੋਣ ਦੇ ਬਾਵਜੂਦ ਵੀ ਨਿਰਾਸ਼ਾ ਨਾਲ ਭਰੇ ਰਹਿੰਦੇ ਆ, ਬੇਆਸਿਆਂ ਵਾਲੀਆਂ ਗੱਲਾਂ ਕਰਦੇ ਆ ਉਹ, ਉਹਨਾਂ ਦੇ ਅੰਦਰ ਕੋਈ ਖੁਸ਼ੀ ਨਹੀਂ ਆ। ਜੇ ਤੁਸੀਂ ਉਹਨਾਂ ਦੇ ਲਾਗੇ ਖਲੋ ਜਾਓ, ਜਦੋਂ ਉਹਨਾਂ ਨੇ ਗੱਲਾਂ ਕਰਨੀਆਂ, ਭਾਵੇਂ ਤੁਸੀਂ ਬਹੁਤ ਹੋਪਫੁਲ ਹੁੰਨੇ ਆ, ਬਹੁਤ ਆਸ ਨਾਲ ਭਰੇ ਹੁੰਨੇ ਆ, ਪਰ ਉਹ ਤੁਹਾਨੂੰ ਹੋਪਲੈਸ ਕਰ ਦਿੰਦੇ ਆ। ਤੁਹਾਡੀ ਆਸ ਨੂੰ ਵੀ ਉਹ ਖਤਮ ਕਰ ਦਿੰਦੇ। ਉਹਨਾਂ ਨੇ ਇੰਨੀਆਂ ਡਿਸਅਪੁਆਇੰਟ ਕਰਨ ਵਾਲੀਆਂ, ਨਿਰਾਸ਼ ਕਰਨ ਵਾਲੀਆਂ ਗੱਲਾਂ ਕਰਦੇ ਆ ਉਹ। ਉਹਨੇ ਕਹੀ ਜਾਣਾ ਕੁਛ ਨਹੀਂ ਹੁੰਦਾ, ਦੁਨੀਆ ਤੇ ਹੁਣ ਇਦਾਂ ਹੋਈ ਜਾਂਦਾ, ਦੇਖੋ ਇਦਾਂ ਹੋ ਗਿਆ, ਲੋਕੀ ਵਿਚਾਰੇ ਰੋਈ ਪਿੱਟੀ ਜਾਂਦੇ ਆ, ਕੋਹਰਾਮ ਮਚਿਆ ਪਿਆ ਆ, ਇਦਾਂ। ਉਹਨਾਂ ਨੇ ਕੋਈ ਚੱਜ ਦੀ ਗੱਲ ਨਹੀਂ ਕਰਨੀ। ਉਹਨਾਂ ਨੇ ਤੁਹਾਨੂੰ ਇਦਾਂ ਅਹਿਸਾਸ ਕਰਾ ਦੇਣਾ ਆ ਜਿਵੇਂ ਬਸ ਮਹਾ ਤਬਾਹੀ ਦੇ ਵਿੱਚ ਫਸ ਗਏ ਆ ਤੇ ਨਿਕਲਣ ਦਾ ਕੋਈ ਰਾਹ ਨਾ ਹੋਵੇ। ਹਾਲਾਂਕਿ ਤੁਸੀਂ ਜਾਣਦੇ ਹੋਵੋਗੇ ਕਿ ਉਹ ਸਤਸੰਗੀ ਹੋ ਸਕਦਾ ਆ, ਪਰ ਜਿਹੜਾ ਇੱਕ ਸਤਸੰਗੀ ਆ, ਸਤਸੰਗ ਦਾ ਮਤਲਬ ਹੁੰਦਾ ਸਚਾਈ ਦੀ ਸੰਗਤ। ਸੱਤ, ਉਹਦਾ ਮਤਲਬ ਹੁੰਦਾ ਸੱਚ। ਸੱਚ ਨੂੰ ਸ਼ੁੱਧ ਪੰਜਾਬੀ ਦੇ ਵਿੱਚ ਜਾਂ ਕਹਿ ਲਓ ਕਿ ਜਦੋਂ ਇੱਕ ਖਾਸ ਤਰ੍ਹਾਂ ਦੀ ਪੰਜਾਬੀ ਦੇ ਵਿੱਚ ਉਹਨੂੰ ਸੱਤ ਵੀ ਕਿਹਾ ਜਾਂਦਾ। ਜਿਵੇਂ ਆਪਾਂ ਕਹਿ ਦਿੰਦੇ ਹਾਂ ਸੱਤ ਬਚਨ ਜੀ, ਉਹਦਾ ਮਤਲਬ ਹੁੰਦਾ ਠੀਕ ਹੈ ਜੀ, ਰਾਈਟ? ਸੋ ਪੰਜਾਬੀ ਦੇ ਅਰਥ ਆ ਇਦਾਂ ਹੀ ਸਤ ਸੰਗਤ ਦਾ ਮਤਲਬ ਆ ਸੱਚਾਈ ਦੀ ਸੰਗਤ, ਜਿੱਥੇ ਸੱਚ ਦੇ ਬਚਨ ਹੁੰਦੇ ਆ। ਅਰ ਸਤਸੰਗੀ ਦਾ ਮਤਲਬ ਆ ਜਿਹੜਾ ਸੱਚਾਈ ਦੀ ਸੰਗਤ ਵਿੱਚ ਰਹਿੰਦਾ ਆ। ਜਦੋਂ ਆਪਾਂ ਕਹਿੰਦੇ ਮੈਂ ਇੱਕ ਸਤਸੰਗੀ ਆ, ਉਹਦਾ ਮਤਲਬ ਇਹ ਨਹੀਂ ਹੈਗਾ ਕਿ ਮੈਂ ਚਰਚ ਨੂੰ ਜਾਣ ਵਾਲਾ ਆ। ਇੱਥੇ ਬਹੁਤ ਸਾਰੇ ਲੋਕ ਹੈਗੇ ਆ ਇਸ ਦੁਨੀਆ ਉੱਤੇ ਜਿਹੜੇ ਚਰਚ ਨੂੰ ਜਾਣ ਵਾਲੇ ਆ ਜਾਂ ਆਪਣੇ ਆਪ ਨੂੰ ਕਹਿੰਦੇ ਆ ਅਸੀਂ ਰੱਬ ਨੂੰ ਮੰਨਣ ਵਾਲੇ ਆ, ਪਰ ਉਹ ਸਤਸੰਗੀ ਨਹੀਂ ਆ।
ਉਹ ਸੱਚ ਦੀ ਸੰਗਤ ਵਿੱਚ ਨਹੀਂ ਰਹਿੰਦੇ। ਉਹਨਾਂ ਦੀ ਸੰਗਤ ਝੂਠਿਆਂ ਦੇ ਨਾਲ ਆ, ਅਯਾਸ਼ੀ ਕਰਨ ਵਾਲਿਆਂ ਦੇ ਨਾਲ ਆ, ਜੂਆ ਖੇਡਣ ਵਾਲਿਆਂ ਨਾਲ ਆ, ਵਿਭਚਾਰੀਆਂ ਨਾਲ ਆ, ਤੇ ਉਹ ਕਹਿ ਹੀ ਨਹੀਂ ਸਕਦੇ ਅਸੀਂ ਸਤਸੰਗੀ ਆ। ਜਿੱਥੇ ਦੋ ਜਣੇ ਵੀ ਇਕੱਠੇ ਹੋ ਜਾਣ, ਦੇਖੋ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਮੈਂ ਸੱਚ ਆ। ਤੁਸੀਂ ਪੜ੍ਹਿਆ ਪਵਿੱਤਰ ਬਾਈਬਲ ਦੇ ਵਿੱਚੋਂ? ਉਹਨੇ ਕਿਹਾ ਰਾਹ, ਸੱਚਾਈ ਤੇ ਜੀਵਨ ਮੈਂ ਆ। ਸੋ ਸੱਚਾਈ ਉਹਨੇ ਕਿਹਾ ਕਿ ਮੈਂ ਆ। ਔਰ ਵਚਨ 'ਚ ਲਿਖਿਆ ਜਿੱਥੇ ਦੋ ਜਾਂ ਤਿੰਨ ਮੇਰੇ ਨਾਮ 'ਚ ਇਕੱਠੇ ਹੋਣ, ਮੈਂ ਉਹਨਾਂ ਦੇ ਦਰਮਿਆਨ ਆ। ਮੇਰੇ ਨਾਮ 'ਚ ਇਕੱਠੇ ਹੋਣ ਦਾ ਮਤਲਬ ਸੱਚਾਈ ਦੇ ਵਿੱਚ ਇਕੱਠੇ ਹੋਣ। ਜਿੱਥੇ ਵੀ ਸਤਸੰਗ ਹੋਵੇ, ਸਤਸੰਗ ਦਾ ਮਤਲਬ ਇਹ ਨਹੀਂ ਹਜ਼ਾਰਾਂ ਦੀ ਭੀੜ। ਸਤਸੰਗ ਦਾ ਮਤਲਬ ਆ ਜਿੱਥੇ ਸੱਚਾਈ ਦੀਆਂ ਗੱਲਾਂ ਹੋਣ। ਔਰ ਸੱਚਾਈ ਆ ਪਰਮੇਸ਼ਵਰ। ਪਰਮੇਸ਼ਵਰ ਤੋਂ ਬਿਨਾਂ ਸਭ ਕੁਝ ਮਿਥਿਆ ਆ, ਝੂਠ ਆ। ਜਿੱਥੇ ਵੀ ਪਰਮੇਸ਼ਵਰ ਦੀਆਂ ਗੱਲਾਂ ਅਸੀਂ ਬਹਿ ਕੇ ਕਰੀਏ, ਚਾਹੇ ਉਹ ਘਰ ਵਿੱਚ ਹੋਣ, ਉਹ ਕਿਸੇ ਵਿਆਹ ਸ਼ਾਦੀ ਦੇ ਵਿੱਚ ਵੀ ਹੋ ਸਕਦੀਆਂ ਆ, ਕਿਸੇ ਮਰਗ ਵਾਲੇ ਘਰ 'ਚ ਬੈਠਿਆਂ ਵੀ ਹੋ ਸਕਦੀਆਂ ਆ, ਤੁਸੀਂ ਟੇਬਲ ਦੇ ਉੱਤੇ ਬੈਠੇ ਆ ਰੋਟੀ ਖਾਣ ਨੂੰ, ਉੱਥੇ ਵੀ ਤੁਸੀਂ ਸਤਸੰਗ ਕਰ ਸਕਦੇ ਆ। ਜਿੱਥੇ ਵੀ ਤੁਸੀਂ ਪਰਮੇਸ਼ਵਰ ਦਾ ਜ਼ਿਕਰ ਕਰ ਰਹੇ ਹੋ, ਤੁਸੀਂ ਉਹਦੇ ਬਚਨਾਂ ਦੀਆਂ ਗੱਲਾਂ ਕਰ ਰਹੇ ਹੋ, ਉਹ ਸਤਸੰਗ ਆ। ਸੋ ਅਸੀਂ ਜਿਹੜੇ ਪਰਮੇਸ਼ਵਰ ਦੇ ਵਿੱਚ ਰਹਿਣ ਵਾਲੇ ਲੋਕੀ ਆ, ਅਸੀਂ ਆਨੰਦ ਨਾਲ ਭਰੇ ਹੋਏ ਰਹਿਣਾ ਆ, ਕਿਉਂਕਿ ਜਿਹੜਾ ਇਨਸਾਨ ਅਕਾਲ ਪੁਰਖ ਪਰਮੇਸ਼ਵਰ ਨਾਲ ਜੁੜਿਆ ਆ, ਕਦੇ ਵੀ ਨਾ ਖਤਮ ਹੋਣ ਵਾਲੇ ਪਰਮੇਸ਼ਵਰ ਨਾਲ, ਜਿਹਦਾ ਕੋਈ ਆਕਾਰ ਨਹੀਂ ਬਣਾਇਆ ਜਾ ਸਕਦਾ, ਜਿਹਨੂੰ ਕਿਸੇ ਮੂਰਤ ਵਿੱਚ ਨਹੀਂ ਢਾਲਿਆ ਜਾ ਸਕਦਾ, ਜੋ ਸਦਾ ਤੋਂ ਹੈ, ਸਦਾ ਤੀਕਰ ਰਹੇਗਾ, ਜਿਹੜਾ ਉਸ ਪਰਮੇਸ਼ਵਰ ਨਾਲ ਜੁੜਿਆ ਆ, ਉਹ ਕਦੀ ਨਿਰਾਸ਼ ਹੋ ਹੀ ਨਹੀਂ ਸਕਦਾ, ਕਿਉਂਕਿ ਉਹ ਜਾਣਦਾ ਆ ਕਿ ਮੇਰਾ ਪਰਮੇਸ਼ਵਰ ਓਮਨੀ ਪ੍ਰੈਜ਼ੈਂਟ ਆ, ਹਰ ਜਗ੍ਹਾ ਤੇ ਬਿਰਾਜਮਾਨ, ਹਰ ਜਗ੍ਹਾ ਤੇ ਮੌਜੂਦ, ਅਵੇਲੇਬਲ ਆ। ਔਰ ਉਹ ਜਾਣਦਾ ਆ ਕਿ ਉਹ ਆਲਮਾਈਟੀ ਆ, ਉਹ ਸਭ ਕੁਝ ਕਰਨ ਦੀ ਤਾਕਤ ਰੱਖਣ ਵਾਲਾ ਆ। ਇਸ ਕਰਕੇ ਜਿਹੜੇ ਪਰਮੇਸ਼ਵਰ ਵਿੱਚ ਰਹਿੰਦੇ, ਉਹ ਆਨੰਦ ਨਾਲ ਭਰੇ ਰਹਿੰਦੇ, ਕਿਉਂਕਿ ਉਹਨਾਂ ਨੂੰ ਪਤਾ ਆ ਜੇ ਕਿਤੇ ਮੁਸੀਬਤ ਆ ਵੀ ਗਈ ਆ, ਜਿਹਦੇ ਮੈਂ ਲੜ ਲੱਗਿਆ ਉਹ ਮੈਨੂੰ ਮੁਸੀਬਤ 'ਚ ਥੋੜੀ ਰਹਿਣ ਦਊਗਾ। ਜੇ ਬਿਮਾਰੀ ਆ ਵੀ ਗਈ ਆ, ਮੈਂ ਜਿਹਨੂੰ ਆਪਣਾ ਪਰਮੇਸ਼ਵਰ ਮੰਨਦਾ ਆ, ਉਹ ਮੈਨੂੰ ਬਿਮਾਰੀ 'ਚ ਥੋੜੀ ਪਿਆ ਰਹਿਣ ਦਊਗਾ, ਉਹ ਮੈਨੂੰ ਜ਼ਰੂਰ ਕੱਢੂਗਾ। ਉਹਦਾ ਭਰੋਸਾ ਹੈ ਆਪਣੇ ਪਰਮੇਸ਼ਵਰ ਦੇ ਉੱਤੇ। ਇਸ ਲਈ ਨਾ ਤਾਂ ਉਹ ਬਿਮਾਰੀ ਵਿੱਚ ਨਿਰਾਸ਼ ਹੁੰਦਾ, ਨਾ ਉਹ ਸਮੱਸਿਆ ਵਿੱਚ ਨਿਰਾਸ਼ ਹੁੰਦਾ।
ਜੇ ਅਸੀਂ ਪਰਮੇਸ਼ਵਰ ਦੇ ਵਿੱਚ ਹੈਗੇ ਆ, ਫਿਰ ਨਿਰਾਸ਼ਾ ਸਾਡੇ ਜੀਵਨ ਦੇ ਵਿੱਚ ਹੋ ਨਹੀਂ ਸਕਦੀ। ਜੇ ਨਿਰਾਸ਼ਾ ਸਾਡੇ ਜੀਵਨ ਵਿੱਚ ਆ, ਫਿਰ ਅਸੀਂ ਪਰਮੇਸ਼ਵਰ ਵਿੱਚ ਨਹੀਂ ਹੋ ਸਕਦੇ। ਪਰ ਬਹੁਤ ਸਾਰੇ ਲੋਕ ਆ, ਉਹ ਤਾਂ ਉਹ ਹੁਕਮ ਨੇ ਪੂਰੇ ਕਰ ਰਹੇ ਆ, ਫਿਜ਼ੀਕਲੀ ਉਹਨਾਂ ਨੇ ਹੁਕਮ ਪੂਰੇ ਕੀਤੇ ਆ, ਬੈਪਟਾਈਜ਼ ਕਰ ਲਿਆ, ਬਪਤਿਸਮਾ ਲੈ ਲਿਆ ਆ ਉਹਨਾਂ ਨੇ, ਪ੍ਰਭੂ ਭੋਜ ਵੀ ਲੈ ਰਹੇ ਆ, ਸੰਡੇ ਦੀ ਸੰਡੇ ਉਹ ਚਰਚ ਨੂੰ ਵੀ ਆ ਰਹੇ ਆ, ਪਰ ਫਿਰ ਵੀ ਉਹਨਾਂ ਦੇ ਅੰਦਰ ਨਿਰਾਸ਼ਾ ਬਹੁਤ ਆ। ਪਰ ਉਹ ਸਮਝਦੇ ਆ ਕਿ ਅਸੀਂ ਤਾਂ ਪ੍ਰਭੂ ਵਿੱਚ ਆ। ਇੱਕ ਹੀ ਕੰਮ ਹੋ ਸਕਦਾ, ਜਾਂ ਪ੍ਰਭੂ ਵਿੱਚ ਹੋਣਾ ਜਾਂ ਨਿਰਾਸ਼ਾ ਵਿੱਚ ਹੋਣਾ। ਪ੍ਰਭੂ ਵਿੱਚ ਨਿਰਾਸ਼ਾ ਹੈ ਨਹੀਂ। ਵੀ ਜੇ ਹੁਣ ਆਪਾਂ ਕੂਲਰ ਮੂਹਰੇ ਖਲੋ ਕੇ ਕਹੀਏ ਹਵਾ ਨਹੀਂ ਆਉਂਦੀ, ਵੀ ਕੂਲਰ ਚੱਲ ਰਿਹਾ ਹੋਵੇ, ਬਾਲ ਉੱਡ ਰਹੇ, ਕੱਪੜੇ ਉੱਡ ਰਹੇ, ਤੁਸੀਂ ਕਹੋ ਹਵਾ ਹੈ ਨਹੀਂ, ਇਹ ਤਾਂ ਸੁਧਾ ਹੀ ਝੂਠ ਆ। ਪਾਣੀ ਦੇ ਵਿੱਚ ਖਲੋ ਕੇ ਤੁਸੀਂ ਕਹੋ ਮੈਂ ਗਿੱਲਾ ਨਹੀਂ ਹੋਇਆ, ਪਾਣੀ ਤਾਂ ਸੁੱਕਾ ਆ, ਇਹ ਸੁਧਾ ਝੂਠ ਆ। ਤੇ ਜੇ ਕੋਈ ਕਵੇ ਕਿ ਮੈਂ ਪਰਮੇਸ਼ਵਰ ਵਿੱਚ ਆ ਪਰ ਮੈਂ ਨਿਰਾਸ਼ ਆ, ਇਹ ਸੁਧਾ ਹੀ ਝੂਠ ਆ। ਜਾਂ ਤੇ ਉਹ ਪਰਮੇਸ਼ਵਰ ਵਿੱਚ ਨਹੀਂ ਆ ਤੇ ਜਾਂ ਫਿਰ ਉਹ ਨਿਰਾਸ਼ਾ ਦੇ ਵਿੱਚ ਆ। ਜਿਹੜਾ ਪਰਮੇਸ਼ਵਰ ਵਿੱਚ ਆ ਉਹ ਕਦੀ ਵੀ ਨਿਰਾਸ਼ ਹੁੰਦਾ, ਕਿਉਂਕਿ ਉਹਦੀ ਆਸ ਟੁੱਟਦੀ ਨਹੀਂ, ਉਹਦੀ ਆਸ ਹੀ ਪਰਮੇਸ਼ਵਰ ਆ। ਉਹਦਾ ਵਿਸ਼ਵਾਸ ਨਹੀਂ ਟੁੱਟ ਸਕਦਾ ਕਿਉਂਕਿ ਪਰਮੇਸ਼ਵਰ ਵਿਸ਼ਵਾਸਘਾਤ ਨਹੀਂ ਕਰਦਾ। ਉਹਦੇ ਨਾਲ ਧੋਖਾ ਨਹੀਂ ਹੁੰਦਾ ਕਿਉਂਕਿ ਪਰਮੇਸ਼ਵਰ ਧੋਖੇਬਾਜ਼ ਨਹੀਂ ਆ। ਅਸੀਂ ਕਿਹਦੇ ਤੋਂ ਨਿਰਾਸ਼ ਹੁੰਨੇ ਆ? ਜਿਹੜਾ ਸਾਡੇ ਨਾਲ ਝੂਠ ਬੋਲ ਜਾਂਦਾ, ਜਦੋਂ ਕੋਈ ਸਾਨੂੰ ਧੋਖਾ ਦੇ ਜਾਂਦਾ, ਜਦੋਂ ਕੋਈ ਸਾਡੇ ਨਾਲ ਫਰੇਬ ਕਰ ਜਾਂਦਾ, ਜਦੋਂ ਕੋਈ ਸਾਡੀ ਗੱਲ ਨੂੰ ਸੁਣਦਾ ਨਹੀਂ, ਸਾਡੀ ਆਵਾਜ਼ ਨੂੰ ਸੁਣਦਾ ਨਹੀਂ, ਅਸੀਂ ਉਹਨੂੰ ਕੁਛ ਕਹਿੰਦੇ ਆ ਸਾਡੀ ਮਦਦ ਕਰ ਦੇ, ਉਹ ਮਦਦ ਨਹੀਂ ਕਰਦਾ, ਕੀ ਹੁੰਦਾ? ਅਸੀਂ ਨਿਰਾਸ਼ ਹੋ ਜਾਂਦੇ ਆ। ਪਰਮੇਸ਼ਵਰ ਨਾ ਝੂਠ ਬੋਲਦਾ, ਨਾ ਠੱਗਦਾ, ਨਾ ਫਰੇਬ ਕਰਦਾ, ਉਹ ਆਵਾਜ਼ ਨੂੰ ਸੁਣਦਾ ਵੀ ਆ, ਮਦਦ ਨੂੰ ਤਾਂ ਹਰ ਪਲ ਹੀ ਸਾਡੇ ਨਾਲ ਆ। ਤਾਂ ਫਿਰ ਨਿਰਾਸ਼ਾ ਕਿਵੇਂ ਹੋ ਸਕਦੀ ਆ? ਇਸ ਲਈ ਖੁਦਾ ਦਾ ਦਾਸ ਕੀ ਕਹਿੰਦਾ? ਮੈਂ ਯਹੋਵਾ ਵਿੱਚ ਬਹੁਤ ਖੁਸ਼ ਹੋਵਾਂਗਾ। ਕਿੰਨਾ ਖੁਸ਼ ਹੋਵਾਂਗਾ? ਬਹੁਤ ਖੁਸ਼ ਹੋਵਾਂਗਾ। ਆਪਾਂ ਵੀ ਯਹੋਵਾ ਵਿੱਚ ਬਹੁਤ ਖੁਸ਼ ਹੋਣਾ ਆ।